ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖਹਿੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਸੋ ਖਹਿੜਾ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਹੋ ਕਿਉਂਕਿ ਸਿੱਖ ਕੌਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਨੂੰ ਮਨਾਉਣ ਜਾ ਰਹੀ ਹੈ, ਪਰ ਦੂਸਰੇ ਹੀ ਪਾਸੇ ਭਗਵੰਤ ਮਾਨ ਸਰਕਾਰ ਦੀ ਵੱਖਰੇ ਤੌਰ ਤੇ ਉੱਤੇ ਇਸ ਸ਼ਤਾਬਦੀ ਨੂੰ ਮਨਾਉਣ ਦੇ ਲਈ ਪੱਬਾਂ ਭਾਰ ਹੋਈ ਪਈ ਲੱਗਦੀ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪ੍ਰਧਾਨ ਮੰਤਰੀ ਮੋਦੀ ਸਾਹਿਬ ਅਤੇ ਮੁੱਖ ਮੰਤਰੀਆਂ ਨੂੰ ਸੱਦੇ ਪੱਤਰ ਦਿੱਤੇ ਜਾ ਰਹੇ ਨੇ। ਇਹਨਾਂ ਧਾਰਮਿਕ ਸਮਾਗਮਾਂ ਨੂੰ ਰਾਜਨੀਤਿਕ ਤੌਰ ਤੇ ਉੱਤੇ ਹਾਈਜੈਕ ਨਹੀਂ ਕੀਤਾ ਜਾ ਰਿਹਾ? ਕੀ ਲੱਗਦਾ ਤੁਹਾਨੂੰ ਇਸ ਇਸ ਦੇ ਉੱਤੇ?
ਹਾਂ, ਗੱਲ ਜਿਹੜੀ ਆਪਾਂ ਦੇਖਦੇ ਹਾਂ ਨਾ, ਜੋ ਦੀਵਾਰ ਤੇ ਲਿਖਿਆ ਉਹ ਇਹੀ ਲੱਗਦਾ ਹਾਈਜੈਕ ਕੀਤਾ ਜਾ ਰਿਹਾ।
ਹੂੰ ਹੂੰ
ਗੱਲ ਇਹ ਨਹੀਂ ਗੀ ਕਿ ਉਹ ਰਾਜਨੀਤਿਕ ਲੋਕ ਜਾਂ ਸਰਕਾਰ ਕਿਉਂ ਪੱਬਾਂ ਭਾਰ ਹੈਗੀ, ਗੱਲ ਇਹ ਨਹੀਂ ਗੀ। ਗੱਲ ਹੈਗੀ ਆ ਕਿ ਉਹ ਜਿਸ ਢੰਗ ਨਾਲ ਪੱਬਾਂ ਭਾਰ ਆ, ਉਹ ਢੰਗ ਨਹੀਂ ਮੈਨੂੰ ਚੰਗਾ ਲੱਗਦਾ।
ਹੂੰ ਹੂੰ ਹੂੰ
ਠੀਕ ਆ ਜੀ। ਪਹਿਲਾਂ ਵੀ ਜਦੋਂ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਸਾਹਿਬ ਦਾ ਇੱਥੇ ਮਤਲਬ ਮਨਾਏ ਗਏ ਹੈਗੇ ਆ, ਉਦੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਆਏ, ਉਦੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਵੀ ਆਏ।
ਹਾਂਜੀ। ਹੂੰ
ਠੀਕ ਆ। ਉਦੋਂ ਮੁੱਖ ਮੰਤਰੀ ਸਾਡੇ ਸੀਗੇ ਇੱਥੇ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀਗੇ, ਸੱਦਾ ਦਿੱਤਾ ਸੀ, ਆਏ ਸੀ, ਉਹਨਾਂ ਨੇ ਗੱਲ ਕੀਤਾ।
ਹਾਂਜੀ। ਹੂੰ
ਲੇਕਿਨ ਐਸ ਜੀ ਪੀ ਸੀ ਦੇ ਪ੍ਰਧਾਨ ਜਾਂ ਹੋਰ ਵੀ ਉਹ ਸਟੇਜ ਤੇ ਬਰਾਬਰ ਬੈਠੇ ਸੀ, ਹਨਾ, ਮਤਲਬ ਵੱਖਰਾ ਨਹੀਂ ਸੀਗਾ।
ਹੂੰ ਜੀ। ਹੂੰ ਹੂੰ
ਜੇ ਮਤਲਬ ਦੇਖਦੇ ਆ ਕਿ ਜਦੋਂ ਅਨੰਦਪੁਰ ਸਾਹਿਬ ਵਿਖੇ ਮਨਾਇਆ ਗਿਆ ਤੇ ਉਸ ਵੇਲੇ ਵੀ ਬਾਦਲ ਸਾਹਿਬ ਨੇ ਮਤਲਬ ਉਦੋਂ ਸੱਦਾ ਸੀਗਾ, ਵਾਜਪੇਈ ਸਾਹਿਬ ਆਏ ਸੀਗੇ।
ਹੂੰ
ਉਸ ਵੇਲੇ ਉਹਨਾਂ ਨੇ ਜੋ ਦਿੱਤਾ ਹੈਗਾ ਅਨੰਦਪੁਰ ਸਾਹਿਬ ਲਈ ਕੀਤਾ ਹੈਗਾ, ਸਰਕਾਰ ਕੇਂਦਰ ਸਰਕਾਰ ਵੱਲੋਂ ਮਿਲਿਆ, ਉਹ ਇੱਕ ਵਿਲੱਖਣ ਗੱਲ ਹੈਗੀ ਹੈ।
ਜੀ ਹੂੰ ਹੂੰ
ਉਹਨਾਂ ਨੇ ਸਜਦਾ ਕੀਤਾ, ਉਸ ਆਸਥਾ ਤੇ ਉੱਪਰ ਉਹ ਸਿਰ ਝੁਕਾਇਆ ਸੀਗਾ। ਲੇਕਿਨ ਅੱਜ ਮੈਂ ਦੇਖਦਾ ਕਿ ਮਤਲਬ ਪੰਜਾਬ ਸਰਕਾਰ ਪੱਬਾਂ ਭਾਰ ਹੋਈ ਹੈ ਕਿ ਅਸੀਂ ਵੱਖਰੇ ਤੌਰ 'ਤੇ ਮਨਾਉਣਾ ਹੈਗਾ, ਔਰ ਉਹਨਾਂ ਨੇ ਸਾਰੇ ਮੰਤਰੀ ਪੂਰੇ ਦੇਸ਼ ਭੇਜੇ ਹੋਏ ਹੈਗੇ ਆ ਕਿ ਵੱਖ ਵੱਖ ਮੁੱਖ ਮੰਤਰੀ ਸੱਦਾ ਪੱਤਰ ਦੇ ਰਹੇ ਆ, ਔਰ ਸਾਡੇ ਮੁੱਖ ਮੰਤਰੀ ਸਾਹਿਬ ਰਾਸ਼ਟਰਪਤੀ ਨੂੰ ਮਦਦ ਦੇ ਗਏ।
ਹੂੰ ਹਾਂਜੀ। ਹੂੰ ਹੂੰ
ਔਰ ਜਦੋਂ ਪ੍ਰਧਾਨ ਮੰਤਰੀ ਹਜੇ ਉਹਨਾਂ ਨੂੰ ਹੜ੍ਹਾਂ ਦੇ ਸੌਦੇ ਦਾ ਹਿਸਾਬ ਨਹੀਂ ਦੇ ਸਕੇ ਤੇ ਜਾਂ ਉਹਨੂੰ ਜੇ ਨਹੀਂ ਮਿਲਿਆ, ਮੌਕਾ ਨਹੀਂ ਮਿਲਿਆ, ਸਮਾਂ ਨਹੀਂ ਮਿਲਿਆ, ਤੇ ਹੁਣ ਵੀ ਉਹ ਟੀਚਰ ਨਾ ਕਰਦੇ ਆ।
ਹੂੰ ਜੀ ਜੀ ਜੀ।
ਮਤਲਬ ਮੈਂ ਦੇਖਿਆ ਕਿ ਜਦੋਂ ਮੈਂ ਦੇਖ ਸੁਣ ਰਿਹਾ ਸੀਗਾ, ਉਹ ਵਿਧਾਨ ਸਭਾ 'ਚੋਂ ਬਾਹਰ ਆਏ, ਸਵਾਲ ਕੀਤਾ, ਉਹ ਕਹਿੰਦੇ ਵੀ ਜੇਕਰ ਪ੍ਰਧਾਨ ਮੰਤਰੀ ਕਿਉਂਕਿ ਬਿਹਾਰ ਦੇ ਵਿੱਚ ਬਿਜ਼ੀ ਆ, ਜੇ ਉੱਥੇ ਕਹਿਣਗੇ ਉੱਥੇ ਮਿਲ ਆਵਾਂਗੇ ਅਸੀਂ।
ਹੂੰ ਹੂੰ ਹੂੰ
ਮਤਲਬ ਤੁਸੀਂ ਜਦੋਂ ਸੱਦਾ ਦੇਣਾ, ਤੁਸੀਂ ਮਜ਼ਾਕ ਕਰਕੇ ਮੰਨਣਾ,
ਹੂੰ ਟੀਚਰ ਕਰਕੇ ਹੀ ਕਰਦੇ ਨੇ।
ਤੁਸੀਂ ਟੀਚਰ ਕਰਨਾ।
ਹੂੰ
ਪ੍ਰਧਾਨ ਮੰਤਰੀ ਸਾਹਿਬ ਠੀਕ ਆ ਕਿ ਇਲੈਕਸ਼ਨ ਚੱਲ ਰਹੀ ਹੈਗੀ ਆ, ਉਹ ਭਾਜਪਾ ਦੇ ਕਾਰਕੁਨ ਹੈਗੇ ਆ, ਲੀਡਰ ਹੈਗੇ ਆ, ਉਹਨਾਂ ਨੇ ਜਾਣਾ ਤੇ ਲੇਕਿਨ ਉਹ ਬਿਹਾਰ ਹੀ ਥੋੜ੍ਹਾ ਰਹਿੰਦੇ ਆ, ਉਹ ਤੇ ਪੀਐਮ ਹਾਊਸ ਵੀ ਰਹਿੰਦੇ ਆ, ਦੇਸ਼ ਦਾ ਕੰਮ ਵੀ ਕਰਦੇ ਆ।
ਹੂੰ ਹਾਂਜੀ। ਹੂੰ ਜੀ ਹਾਂਜੀ।
ਵੀ ਤੁਸੀਂ ਉਹਨਾਂ ਕੋਲ ਸਮਾਂ ਕਿਵੇਂ ਲੈਣਾ ਜਾਂ ਕਿੱਦਾਂ ਲੈਣਾ, ਉਹਨਾਂ ਨੂੰ ਕਿਹੜੀਆਂ ਤੁਸੀਂ ਉਹਨਾਂ ਦੇ ਕੋਲੋਂ ਅਨੰਦਪੁਰ ਸਾਹਿਬ ਦੇ ਲਈ ਹੋਰ ਕੀ ਕੁਝ ਕਰਵਾ ਸਕਦੇ ਆ, ਤੁਹਾਡੀ ਐਪਲੀਕੇਸ਼ਨ ਕੀ ਆ।
ਹੂੰ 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 ਜੀ।
ਠੀਕ ਆ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਦੇਖੋ, ਜਿਹੜਾ ਕੌਮ ਦਾ ਕੰਮ ਨਾ, ਕੌਮ ਦਾ ਕੰਮ ਜਿਹੜਾ ਕੰਮ ਕਰਨਾ, ਕੌਮ ਨਾਲ ਸ਼ਰਧਾ ਰੱਖਦੀ ਸਾਰੀ ਤੇ ਲੇਕਿਨ ਕੌਮ ਨੇ ਇੱਕ ਨੁਮਾਇੰਦਾ ਬਣਾਈ, ਇੱਕ ਕਮੇਟੀ ਬਣਾਈ ਹੈਗੀ ਆ, ਐਸ ਜੀ ਪੀ ਸੀ ਆ।
ਹਾਂਜੀ। ਹੂੰ ਹਾਂਜੀ।
ਉਹ ਐਸ ਜੀ ਪੀ ਸੀ ਨੇ ਪ੍ਰਬੰਧ ਕਰਨੇ ਸਾਰੇ, ਐਸ ਜੀ ਪੀ ਸੀ ਨੇ ਹੀ ਦੱਸਣਾ ਕਿ ਜੋ ਧਾਰਮਿਕ ਮਰਿਆਦਾ ਅਨੁਸਾਰ ਕੀ ਹੋ ਸਕਦਾ।
ਹੂੰ ਜੀ। ਹੂੰ
ਲੇਕਿਨ ਭਗਵੰਤ ਮਾਨ ਸਾਹਿਬ ਤੇ ਕਹਿੰਦੇ ਅਸੀਂ ਉੱਥੇ ਨਾ ਇੱਕ ਦਿਨ ਦਾ ਮਤਲਬ ਇਜਲਾਸ ਵੀ ਕਰਾਂਗੇ ਵਿਧਾਨ ਸਭਾ ਦਾ, ਇੱਕ ਨਵਾਂ ਰਿਕਾਰਡ, ਸੱਤਰ ਸਾਲਾਂ ਰਿਕਾਰਡ ਨਵਾਂ ਰੱਖਣਾ, ਜੋ ਅਕਾਲੀ ਨਹੀਂ ਕਰ ਸਕੇ, ਕਾਂਗਰਸ ਨਹੀਂ ਕਰ ਸਕੇ, ਅਸੀਂ ਕੀਤਾ ਹੈਗਾ।
ਹੂੰ ਹਾਂਜੀ, ਹੂੰ ਹੂੰ ਜੀ।
ਤੁਸੀਂ ਧਾਰਮਿਕ ਕਦੋਂ ਹੋ ਗਏ? ਹੈਨਾ? ਜੇਕਰ ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਦਾ ਰੂਪ ਦੇਣਾ ਹੀ ਆ, ਦਰਜਾ ਦੇਣਾ ਵਾ, ਤੁਸੀਂ ਇੱਕ ਇਹ ਸਿਆਸੀਕਰਨ ਕਰ ਰਹੇ ਹੋ।
ਹੂੰ ਹੂੰ
ਗੁਰੂ ਸਾਹਿਬ ਦਾ ਸਿਆਸੀਕਰਨ ਕਰਨਾ ਜਾਂ ਗੁਰੂ ਸਾਹਿਬ ਦੇ ਪ੍ਰਤੀ ਸ਼ਰਧਾ ਰੱਖਣੀ ਹੋਰ ਗੱਲ ਆ, ਲੇਕਿਨ ਉਹ ਗੁਰੂ ਸਾਹਿਬ ਦੇ ਇਸ ਸਮਾਗਮਾਂ ਦਾ ਸਿਆਸੀਕਰਨ ਕਰਨਾ ਉਹ ਚੰਗੀ ਗੱਲ ਨਹੀਂ।
ਹੂੰ ਹੂੰ ਹੂੰ
ਔਰ ਇਹ ਇਹ ਤੇ ਕਿੰਤੂ ਪਰੰਤੂ ਮਤਲਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਕੀਤਾ ਵੀ ਇਹ ਤਰੀਕਾ ਨਹੀਂਗਾ ਸਹੀ, ਐਸਜੀਪੀਸੀ ਵੱਲੋਂ ਵੀ ਹੋ ਰਿਹਾ ਹੈਗਾ।
ਹੂੰ ਹਾਂਜੀ,
ਤੇ ਤੁਸੀਂ ਇਹ ਤਾਂ ਕਹਿੰਦੇ ਆ ਕਿ ਅਸੀਂ ਗੁਰੂ ਸਾਹਿਬ ਦੀ ਬਹੁਤ ਕੁਝ ਕਰ ਰਹੇ ਹਾਂ, ਤੁਸੀਂ ਇਹਦੇ ਸ਼ੁਰੂ ਨਹੀਂ ਕੀਤਾ ਸੀਗਾ ਕਿ ਤੁਸੀਂ ਸ੍ਰੀਨਗਰ ਦੇ ਵਿੱਚ ਕੀ ਗੁਲ ਖਿਲਾਏ।
ਹੂੰ ਜੀ ਹਾਂਜੀ।
ਤੁਹਾਡਾ ਜਿਹੜੇ ਮਤਲਬ ਸਿੱਖਿਆ ਮੰਤਰੀ ਹੈਗੇ ਆ, ਉਹਨਾਂ ਤੇ ਤਨਖਾਹ ਵੀ ਭੁਗਤਾਈ ਉੱਥੇ ਜਾ ਕੇ।
ਹੂੰ ਹੂੰ ਜੀ।
ਤੁਸੀਂ ਗੁਰੂ ਸਾਹਿਬ ਦੇ ਮਤਲਬ ਇਹ ਸ਼ਹਾਦਤ ਦੇ ਉੱਤੇ ਤੁਸੀਂ ਡਾਂਸ ਕਰਵਾ ਰਹੇ ਸੀ ਜਾਂ ਤੁਸੀਂ ਉਹ ਕੰਮ ਕਰ ਰਹੇ, ਤੁਸੀਂ ਤੇ ਸ਼ੁਰੂਆਤ ਤੁਹਾਡੀ ਜਿਹੜਾ ਸ਼੍ਰੀ ਗਣੇਸ਼ ਸੀ ਚੰਗਾ ਨਹੀਂ ਸੀ, ਲੇਕਿਨ ਹੁਣ ਤੁਸੀਂ ਕਿਹੜੀ ਭੁੱਲ ਨੂੰ ਬਖਸ਼ਾਉਣ ਲੱਗੇ ਹੋਏ ਆ?
ਹੂੰ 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 ਜੀ।
ਠੀਕ ਆ ਇਹ 'ਚ ਦੋ ਰਾਵਾਂ ਨਹੀਂ ਗੀਆਂ ਕਿ ਤੁਸੀਂ ਐਸਜੀਪੀਸੀ ਦੀ ਮਦਦ ਕਰਨੀ ਸਰਕਾਰ ਨੇ, ਐਸਜੀਪੀਸੀ ਨੂੰ ਚੋਖਾ ਪ੍ਰਬੰਧ ਦੇਣਾ ਕਿ ਉੱਥੇ ਕਾਨੂੰਨ ਵਿਵਸਥਾ ਰੱਖਣਾ, ਠੀਕ ਆ ਤੁਸੀਂ ਹੋਰ ਜਿਹੜੀਆਂ ਸਹੂਲਤਾਂ ਦੇਣੀਆਂ ਸਰਕਾਰ ਨੇ ਦੇਣੀਆਂ ਬਣਦੀਆਂ ਜੋ ਤਵੱਕੋ ਕਰਦੀ, ਐਸਜੀਪੀਸੀ ਤੁਹਾਨੂੰ ਚਾਰਟਰ ਦੇਵੇ ਵੀ ਸਾਡੀ ਆਹ ਮਦਦ ਕਰੋ ਸਰਕਾਰ ਕੋ, ਠੀਕ ਆ, ਤੁਸੀਂ ਉਹ ਸਹਿਯੋਗ ਦੇਵੋ।
ਹਾਂਜੀ, ਹੂੰ ਜੀ। ਹੂੰ ਹੂੰ ਜੀ ਹਾਂਜੀ, ਉਹਨਾਂ ਦਾ ਸਹਿਯੋਗ ਲਵੇ।
ਤੁਸੀਂ ਇੱਕ ਵੱਖਰਾ ਹੀ ਆਪਣੀ ਸਰਕਾਰ ਉੱਥੇ ਬਣਾ ਕੇ ਉੱਥੇ ਇੱਕ ਦਿਨ ਦਾ ਰੋਜ਼ਾ ਕਰਕੇ ਤੇ ਕਿਹੜੀ ਕਿਹੜਾ ਸਪਸ਼ਟ ਕਰਨਾ ਚਾਹੁੰਦੇ, ਮੈਨੂੰ ਨਹੀਂ ਸਮਝ ਲੱਗੀ ਅਜੇ ਤੱਕ।
ਹੂੰ ਹਾਂਜੀ, ਹੂੰ
ਮੈਂ ਇਸ ਗੱਲ ਨਾਲ ਤੇ ਸਹਿਮਤ ਹੈਗਾ ਕਿ ਸਰਕਾਰ ਨੂੰ ਮਤਲਬ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਦੇ ਚਾਹੇ ਗੁਰਪੁਰਬ ਜਾਂ ਸ਼ਹੀਦੀ ਸਮਾਗਮ ਹੈਗੇ ਆ, ਉਹ ਵੱਧ ਚੜ੍ਹ ਕੇ ਤਾਂ ਮਨਾਈਦੇ ਆ ਕਿ ਤਾਂ ਅਸੀਂ ਆਪਣੇ ਲੋਕਾਂ ਨੂੰ ਇੱਕ ਸੰਦੇਸ਼ ਦੇ ਸਕੀਏ,
ਹੂੰ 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 ਜੀ ਹਾਂਜੀ।
ਲੋਕਾਂ ਨੂੰ ਇਸ ਸ਼ਹੀਦੀ ਸਮਾਗਮ ਤੋਂ ਸੰਦੇਸ਼ ਮਿਲੇ ਕਿ ਗੁਰੂ ਸਾਹਿਬਾਨ ਦੀ ਮਤਲਬ ਕੁਰਬਾਨੀ ਕੀ ਸੀ, ਉਹਨਾਂ ਨੇ ਕੁਰਬਾਨੀ ਕਿਉਂ ਕੀਤੀ, ਕਿਹਦੇ ਲਈ ਕੀਤੀ, ਅੱਛਾ ਉਹਦਾ ਅੱਜ ਤੱਕ ਕੀ ਹੈ।
ਹੂੰ ਹੂੰ
ਅੱਜ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਮਤਲਬ ਨਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਹੁਣ ਹਿੰਦ ਦੀ ਚਾਦਰ ਕਿਉਂ ਤੁਸੀਂ ਕਹਿ ਰਹੇ ਆ?
ਹੂੰ ਹੂੰ
ਉਹਨਾਂ ਨੂੰ ਇੰਨਾ ਛੋਟਾ ਕਦੋਂ ਕਰ ਰਹੇ ਆ? ਸਿੱਖ ਧਰਮ ਦੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਤੇ ਜਿਹੜੀ ਉਹ ਜ਼ੁਲਮ ਤੇ ਜ਼ਾਲਮ ਦੀ ਗੱਲ ਹੈਗੀ ਆ, ਉਹ ਪੂਰੇ ਧਰਤੀ ਗ੍ਰਹਿ ਦੀ ਗੱਲ ਆ।
ਹੂੰ ਜੀ। ਹੂੰ ਹਾਂਜੀ।
ਇਸ ਧਰਤੀ ਗ੍ਰਹਿ ਦੇ ਕਿਤੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਮਤਲਬ ਤੁਹਾਡੀ ਆਜ਼ਾਦੀ ਖਤਮ ਹੁੰਦੀ ਆ ਜਾਂ ਉਸ ਸੁਤੰਤਰਤਾ ਨੂੰ ਜਿਉਂਦਾ ਰੱਖਣ ਲਈ ਕਿਤੇ ਵੀ, ਉਹ ਇੱਕ ਸੰਦੇਸ਼ ਆ ਪੂਰੀ ਦੁਨੀਆ ਲਈ,
ਹੂੰ ਹੂੰ ਜੀ ਹਾਂਜੀ।
ਨਾ ਕਿ ਇਕੱਲੇ ਹਿੰਦੁਸਤਾਨ ਲਈ।
ਹੂੰ ਬਿਲਕੁਲ ਜੀ।
ਇਹ ਠੀਕ ਆ ਕਿ ਮੈਂ ਮੰਨਦਾ ਕਿ ਜਿਹੜੇ ਮਤਲਬ ਸਾਰੇ ਹੀ ਮੁੱਖ ਮੰਤਰੀਆਂ ਨੂੰ ਸੱਦਾ ਦੇਣਾ, ਉਹਨਾਂ ਨੂੰ ਆਉਣਾ ਤਾਂ ਕਿ ਇਹ ਸੰਦੇਸ਼ ਪੂਰੇ ਦੇਸ਼ ਵਿੱਚ ਜਾਵੇ, ਤੇ ਦੇਸ਼ ਵਿੱਚ ਤੇ ਜਾਂਦਾ ਹੀ ਆ।
ਹੂੰ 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 ਹੂੰ
ਗੱਲ ਇਹ ਲੱਗਦੀ ਹੈ ਕਿ ਜੇ ਤੁਹਾਡੀ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਹੀ ਇੱਕ ਮਜ਼ਾਹੀਆ ਤਰੀਕੇ ਨਾਲ ਤੁਸੀਂ ਉਹਨੂੰ ਮਿਲਦੇ ਹੋ, ਉਹਨਾਂ ਦੀ ਵੀ ਇੰਟੈਲੀਜੈਂਸੀ ਹੈਗੀ ਹੈ, ਉਹਨਾਂ ਦੇ ਕੋਲ ਹੀ ਰਿਪੋਰਟ ਜਾਂਦੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਕੀ ਸਮਝਦੇ ਉਹਨਾਂ ਨੂੰ, ਠੀਕ ਆ।
ਹੂੰ ਹੂੰ ਹਾਂਜੀ, ਹੂੰ ਬਿਲਕੁਲ ਹਾਂਜੀ।
ਫਿਰ ਜਿਹੜੀਆਂ ਸਾਡੀਆਂ ਮਤਲਬ ਜਿਹੜੀਆਂ ਪੰਜਾਬ ਦੇਸ਼ ਵਿੱਚ ਆਮ ਆਦਮੀ ਪਾਰਟੀ ਸਰਕਾਰਾਂ ਤਾਂ ਹੈ ਹੀ ਨਹੀਂ ਕਿਤੇ ਵੀ ਪੰਜਾਬ ਤੋਂ ਬਿਨਾਂ, ਉਹ ਜਿਹੜੀਆਂ ਸਰਕਾਰਾਂ ਜਾਂ ਭਾਜਪਾ ਦੀਆਂ ਜਾਂ ਕਾਂਗਰਸ ਦੀਆਂ, ਠੀਕ ਆ, ਉਹ ਸੱਦੇ ਤਾਂ ਆ ਜਾਣਗੇ।
ਹੂੰ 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 ਹੂੰ
ਜਿਸ ਦੇਸ਼ ਦੇ ਪ੍ਰਾਈਮ ਮਿਨਿਸਟਰ ਨੂੰ ਤੁਸੀਂ ਮਜ਼ਾਕ ਕਰਦੇ ਆ, ਮੇਰਾ ਨਹੀਂ ਖਿਆਲ ਕਿ ਮੁੱਖ ਮੰਤਰੀ ਆਵੇ ਇੱਥੇ।
ਹੂੰ
ਠੀਕ ਹੈ ਨਾ?
ਜੀ।
ਉਮਰ ਅਬਦੁੱਲਾ ਆ ਸਕਦੇ ਹੈਗੇ ਆ ਸ਼੍ਰੀਨਗਰ ਵਾਲੇ, ਲੇਕਿਨ ਗੱਲ ਹੈਗੀ ਕਿ ਤੁਸੀਂ ਸੱਦਾ ਤੇ ਦੇਤਾ ਜਾ ਕੇ ਵੀ ਇੱਕ ਇੱਕ ਵੀਆਈਪੀ, ਗੱਲ ਵੀਆਈਪੀ, ਉਹ ਸਮਾਗਮ ਦੇ ਵੀਆਈਪੀ ਕੌਣ ਆ?
ਹੂੰ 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 ਹੂੰ
ਗੁਰੂ ਤੇਗ ਬਹਾਦਰ ਆ।
ਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਨਾ?
ਹੂੰ
ਤੁਸੀਂ ਕੁਝ ਦਸ ਪੰਦਰਾਂ ਵੀਹ ਬੰਦਿਆਂ ਨੂੰ ਵੀਆਈਪੀ ਲਿਆ ਕੇ ਉਹਨਾਂ ਨੂੰ ਮੋਮੈਂਟੋ ਦੇ ਕੇ ਜਾਂ ਕੋਈ ਹੋਰ ਚੀਜ਼ਾਂ ਦੇ ਕੇ ਤੇ ਇਹ ਬਣਾ ਦਿਓ ਕਿ ਇਹ ਇਹ ਸਮਾਗਮ ਤਾਂ ਸਾਡਾ ਵੱਡਾ ਹੋਇਆ ਕਿ ਕਿਉਂਕਿ ਇਹ ਬੰਦੇ ਦੀ ਸ਼ਮੂਲੀਅਤ ਸੀਗੀ।
ਹੂੰ ਹੂੰ ਹਾਂਜੀ ਜੀ।
ਬਿਲਕੁਲ ਨਹੀਂ।
ਹੂੰ
ਕਿਉਂਕਿ ਗੁਰੂ ਘਰ ਦੇ ਵਿੱਚ ਰਾਜਾ ਤੇ ਰੰਕ 'ਚ ਫਰਕ ਨਹੀਂ ਆ।
ਹੂੰ ਬਿਲਕੁਲ ਸਹੀ ਗੱਲ ਹੈ।
ਜੇ ਉਹ ਰਾਜੇ ਤੇ ਰੰਕ 'ਚ ਫਰਕ ਵਾ ਕਿ ਗੁਰੂ ਘਰ ਨਹੀਂ ਹੈ।
ਹੂੰ ਹੂੰ
ਜਿੱਥੇ ਪੰਗਤ ਦੇ ਵਿੱਚ ਸੰਗਤ ਨੇ ਬਹਿਣਾ, ਇਹ ਨੀ ਗਾ ਕਿ ਜੇ ਰਾਜਾ ਆ ਗਿਆ ਤੇ ਉਹਦੀ ਡਾਈਨਿੰਗ ਟੇਬਲ ਲੱਗਣੇ ਆ ਤੇ ਜੇ ਸੰਗਤ ਹੈਗੀ ਆ ਉਹ ਵਿਚਾਰੇ ਭੁੰਜੇ ਬੈਠਣਗੇ, ਨਹੀਂ ਇਦਾਂ ਹੈਗਾ।
ਹੂੰ ਜੀ ਹਾਂਜੀ ਹੂੰ ਹੂੰ
ਗੁਰੂ ਘਰ ਦੀ ਮਰਿਆਦਾ ਹੀ ਇਹ ਆ। ਸਿੱਖ ਧਰਮ ਦੀ ਸਭ ਤੋਂ ਖੂਬਸੂਰਤ ਮਰਿਆਦਾ ਹੀ ਇਹ ਆ।
ਹਾਂਜੀ।
ਤੁਸੀਂ ਉਹਨੂੰ ਬਰਕਰਾਰ ਰੱਖਣ ਲਈ, ਤੁਸੀਂ ਲੋਕਾਂ ਨੂੰ ਇਕਸੁਰ ਰੱਖਣ ਲਈ ਉਹਦੀ ਯਤਨ ਕਰਨੇ ਆ ਕਿ ਤੁਸੀਂ ਇੱਕ ਵੀਆਈਪੀ ਕਲਚਰ ਵੱਖਰਾ ਸਥਾਪਿਤ ਕਰਨਾ।
ਹੂੰ ਹੂੰ
ਜੇਕਰ ਇਦਾਂ ਦੀ ਗੱਲ ਕਰਦੀ ਆ, ਪਤਾ ਨਹੀਂ ਮਤਲਬ ਕਿਉਂ ਨਹੀਂ, ਜਾਂ ਉਹਨਾਂ ਦੇ ਕੌਣ ਕਰ ਰਿਹਾ ਗਾਈਡ, ਜਾਂ ਗਾਈਡ ਤੇ ਪਤਾ ਹੀ ਆ ਦਿੱਲੀ ਤੋਂ ਗਾਈਡ ਹੁੰਦਾ।
ਹਾਂਜੀ।
ਤੇ ਉਹ ਜਿਹੜਾ ਦਿੱਲੀ ਦੇ ਜਿਹੜੇ ਦਿਮਾਗ ਹੈਗੇ ਆ ਉਹ ਕਿਵੇਂ ਕਰ ਰਹੇ ਹੈਗੇ ਆ।
ਹੂੰ ਹੂੰ
ਅੱਜ ਤੁਸੀਂ ਮੈਂ ਦੇਖਿਆ ਕਿ ਉੱਥੇ ਇਲੈਕਸ਼ਨ ਚੱਲ ਰਹੀ ਨਾ ਤਰਨਤਾਰਨ ਦੇ ਵਿੱਚ, ਤੇ ਉੱਥੇ ਵੀ ਘੋੜੀਆਂ ਇਹ ਗਾਈਆਂ ਜਾ ਰਹੀਆਂ ਸਰਕਾਰ ਵੱਲੋਂ।
ਹਾਂਜੀ, ਹੂੰ
ਸਰਕਾਰ ਵੱਲੋਂ ਹੁਣ ਘੋੜੀ ਜਿਹੜੀ ਨਾ, ਸਰਕਾਰ ਆਈ ਸੀ ਜਦੋਂ, ਜਦੋਂ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਜਦੋਂ ਸਹੁੰ ਖਾ ਕੇ ਸਰਕਾਰ ਬਣੀ ਆ, ਤੇ ਉਦੋਂ ਭ੍ਰਿਸ਼ਟਾਚਾਰ ਦੇ ਖਿਲਾਫ ਆਈ ਸੀ ਵੀ ਜਿਹੜਾ ਭ੍ਰਿਸ਼ਟਾਚਾਰ ਖਤਮ ਕਰਨਾ।
ਹਾਂਜੀ, ਹਾਂਜੀ, ਹਾਂਜੀ ਹੂੰ ਹੂੰ ਵੀ ਇਨਕਲਾਬ ਆਊਗਾ।
ਹੁਣ ਉਸ ਇਲੈਕਸ਼ਨ ਦੇ ਵਿੱਚ ਭ੍ਰਿਸ਼ਟਾਚਾਰ ਦੀ ਕੋਈ ਘੋੜੀ ਨਹੀਂ ਗਾਈ ਜਾਂਦੀ ਕਿਉਂਕਿ ਤਾਜ਼ੇ ਫਸੇ ਆ।
ਹੂੰ ਹਾਂਜੀ ਬਿਲਕੁਲ।
ਡੀਆਈਜੀ ਸਾਹਿਬ, ਇੱਕ ਹੋਰ ਆਈਜੀ ਸਾਹਿਬ ਫਸ ਗਏ।
ਹੂੰ ਹੂੰ
ਮਤਲਬ ਇਹ ਜਿਹੜੀ ਵਾੜ ਖੇਤ ਨੂੰ ਖਾਣ ਲੱਗ ਪਈ ਆ, ਜਦੋਂ ਤੁਹਾਡੇ ਚਿਹਰੇ ਹੀ ਤੁਹਾਡੇ ਬਹੁਤ ਨੇੜੇ ਦੇ ਵਫਾਦਾਰ, ਉਹਨਾਂ ਕੋਲ ਨੋਟ ਹੀ ਨਹੀਂ ਕਿ ਮਸ਼ੀਨਾਂ ਗਿਣਨੋਂ ਹਟ ਗਈਆਂ, ਥੱਕ ਗਈਆਂ, ਹਾਂ, ਤੇ ਗੱਲ ਹੈਗੀ ਕਿ ਤੁਸੀਂ ਉਸ ਲੈਵਲ ਤੇ ਜਾ ਕੇ ਅੱਜ ਜਿਮਨੀ ਚੋਣ ਦੇ ਵਿੱਚ ਇਹ ਕਹਿ ਰਹੇ ਆ ਕਿ ਜਿਹੜੀ ਸਰਕਾਰ ਹੈਗੀ ਆ ਉਹ ਗੁਰੂ ਤੇਗ ਬਹਾਦਰ ਜੀ ਦੇ ਇਹ ਸ਼ਹਾਦਤ ਜਿਹੜੇ ਹੈਗੇ ਆ ਸਾਢੇ ਤਿੰਨ ਸੌ ਮਨਾਉਣ ਲਈ ਪੱਬਾਂ ਭਾਰ ਆ।
ਹੂੰ ਹੂੰ ਹਾਂਜੀ, ਹੂੰ ਤੱਤੀਆਂ ਹੋ ਗਈਆਂ। ਹੂੰ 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 ਸਹੀ ਗੱਲ।
ਤੁਸੀਂ ਕਿਹਨੂੰ ਮੂਰਖ ਬਣਾਉਣ ਲੱਗੇ? ਹਨਾ?
ਹੂੰ ਹੂੰ
ਤੁਸੀਂ ਇੱਦਾਂ ਨਹੀਂ ਬਣਾ ਸਕਦੇ। ਧਰਮ ਦੀ ਗੱਲ ਹੈਗੀ ਆ, ਤੁਸੀਂ ਤੁਸੀਂ ਐਸਜੀਪੀਸੀ ਦੇ ਲੋੜ ਦੇ ਮੁਤਾਬਕ ਜੋ ਸਰਕਾਰ ਕਹਿੰਦੇ ਤੁਸੀਂ ਉਹ ਮਦਦ ਕਰੋ।
ਹੂੰ
ਤੁਸੀਂ ਆਪਣੇ ਫੰਕਸ਼ਨ ਵੱਖਰੇ ਰੱਖ ਕੇ, ਆਪਣੀ ਵਿਧਾਨ ਸਭਾ ਵੱਖਰੀ ਲਾ ਕੇ, ਇਹ ਪਤਾ ਨਹੀਂ ਕਿਹੜਾ ਸਟੇਟਸ ਦੇਣ ਲੈਣਾ ਚਾਹੁੰਦੇ ਆ ਜਾਂ ਕਿਹੜਾ ਕੀਰਤੀਮਾਨ ਸਥਾਪਿਤ ਜਿਹਦਾ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਤੇ ਪੰਥ ਦੇ ਅੱਗੇ ਦੋ ਫਾੜ ਆ ਤੇ ਇੱਥੇ ਹੋਇਆ, ਤੇ ਉਹ ਪੰਥ ਦੇ ਵਿੱਚ ਤੁਸੀਂ ਇੱਕ ਨਵਾਂ ਪੰਥ ਲੈਣ ਦਾ, ਹਨਾ, ਵੀ ਉਹਨਾਂ ਸਾਰਿਆਂ ਨਾਲੋਂ ਜਿਹੜੀਆਂ ਪੰਥਕ ਧਿਰਾਂ ਨਾਲੋਂ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਜ਼ਿਆਦਾ ਧਾਰਮਿਕ ਹੈਗੀ ਆ, ਹਨਾ, ਜਾਂ ਉਹਨਾਂ ਨੂੰ ਧਰਮ ਦੇ ਬਾਰੇ ਬੜਾ ਫਿਕਰ ਹੈਗਾ, ਜਾਂ ਉਹਨਾਂ ਨੇ ਇਸ ਧਰਮ ਲਈ ਤੁਸੀਂ ਉਦੋਂ ਵੀ ਹਾਰ ਗਏ ਜਦੋਂ ਤੁਸੀਂ ਮਤਲਬ ਕਿੰਨਾ ਰੌਲਾ ਪਾਇਆ ਸੀਗਾ ਕਿ ਜਿਹੜੇ ਮਤਲਬ ਪੀਟੀਸੀ ਤੋਂ ਅਸੀਂ ਮਤਲਬ ਲਾ ਦੇਣਾ ਜਿਹੜੀ ਸਵੇਰੇ ਸ਼ਾਮ ਗੁਰਬਾਣੀ ਦਾ ਤੁਸੀਂ ਪੀਟੀਸੀ ਨਾਲ ਨਿੱਜੀ ਲੜਾਈ ਲੜੀ ਆ ਤੇ ਕੀ ਕੀਤਾ?
ਹੂੰ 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 ਹਾਂਜੀ ਹੂੰ ਹੂੰ ਹਾਂਜੀ, ਗੁਰਬਾਣੀ ਚੱਲਦੀ ਹੈ ਜੀ। ਜੀ। ਹੂੰ ਹੂੰ ਇਹਨਾਂ ਨੇ ਕਾਪੀਰਾਈਟ ਦਾ ਵੀ ਬੜਾ ਚੱਕਰ ਪਾਇਆ ਸੀ, ਹੈ ਨਾ?
ਪੀਟੀਸੀ ਚੱਲ ਰਿਹਾ, ਅੱਜ ਵੀ ਚੱਲ ਰਿਹਾ, ਹਨਾ ਜੀ? ਐਵੇਂ ਪਾ ਲਿਆ।
ਹੂੰ।
ਤੁਸੀਂ ਆਪਣੇ ਕੋਈ ਚੈਨਲ ਨੂੰ ਖੁਸ਼ ਕਰਨ ਲਈ ਸਾਰਾ ਜ਼ੋਰ ਲਾ ਲਿਆ ਤੇ ਲੇਕਿਨ ਗੱਲ ਇੱਕ ਪੂਣੀ ਨਿਕਤ ਹੋਈ।
ਹਾਂਜੀ। ਹੂੰ ਜੀ।
ਕਾਨੂੰਨੀ ਤੌਰ ਤੇ ਤੁਸੀਂ ਕੀ ਕਰਦੇ ਹੋ?
ਹੂੰ।
ਮੈਂ ਤੇ ਇਹ ਗੱਲ ਕਰਦਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਸਰਕਾਰ ਵੱਲੋਂ ਐਸਜੀਪੀਸੀ ਨੂੰ ਅੱਗੇ ਰੱਖ ਕੇ ਹੀ, ਐਸਜੀਪੀਸੀ ਦੇ ਮੁਤਾਬਕ ਹੀ ਤੁਸੀਂ ਉਹ ਸੇਵਾਵਾਂ ਦੇਵੋ, ਤਾਂ ਕਿ ਇਹ ਜਿਹੜਾ ਸਮਾਗਮ ਹੈਗੇ, ਜਿਹੜੇ ਸਮਾਗਮ ਹੈਗੇ ਆ, ਗੌਰਵਮਈ ਸਮਾਗਮ ਹੈਗੇ ਆ, ਇਹਦਾ ਗੌਰਵ ਬਣੇ, ਠੀਕ ਆ?
ਹਾਂਜੀ। ਹੂੰ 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 ਸ਼ਹੀਦੀ ਸਮਾਗਮ ਹੈ ਜੀ। ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਇੱਥੋਂ ਕੋਈ ਸੰਦੇਸ਼ ਹੋ ਜਾਵੇ ਜਿਹੜਾ ਕਿ ਦੁਨੀਆ ਦਾ ਹਰ ਮਨੁੱਖ, ਦੁਨੀਆ ਦਾ, ਨਾਟ ਇੰਡੀਅਨ, ਦੁਨੀਆ ਦਾ ਹਰ ਆਦਮੀ ਮਾਣ ਕਰੇ ਤੇ ਉਹ ਸੰਦੇਸ਼ ਨੂੰ ਲੈ ਕੇ ਕਹੇ ਕਿ ਧੰਨ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਇਹ ਮਨੁੱਖ ਦੀ ਸੁਤੰਤਰਤਾ ਲਈ ਜ਼ੁਲਮ ਦੇ ਖਿਲਾਫ, ਜ਼ਾਲਮ ਦੇ ਖਿਲਾਫ ਆਪਣਾ ਬਲੀਦਾਨ ਦਿੱਤਾ ਤੇ ਉਸ ਤੋਂ ਬਾਅਦ ਪਰਿਵਾਰ ਕੀਤਾ।
ਹੂੰ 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 ਹਾਂਜੀ। ਹੂੰ
ਕਿੱਡੀ ਵੱਡੀ ਗੱਲ ਹੈਗੀ ਆ, ਕਿੱਡੀ ਲਾਸਾਨੀ ਕੁਰਬਾਨੀ ਆ।
ਹੂੰ
ਤੇ ਅਸੀਂ ਕਹਿੰਦੇ ਇਸ ਉਹਨਾਂ ਲੋਕਾਂ ਨੂੰ ਇੱਥੇ ਸਰੋਪੇ ਦੇਣੇ ਆ, ਉਹਨਾਂ ਲੋਕਾਂ ਨੂੰ ਸਨਮਾਨ ਦੇਣੇ ਆ ਜਿਨ੍ਹਾਂ ਨੂੰ ਏਬੀਸੀ ਨਹੀਂ ਆਉਂਦੀ ਗੁਰੂ ਤੇਗ ਬਹਾਦਰ ਬਾਰੇ, ਠੀਕ ਹੈ ਨਾ ਜੀ?
ਹੂੰ ਹੂੰ ਸਹੀ ਗੱਲ ਹੈ ਜੀ।
ਅਸੀਂ ਕਿਹੜਾ ਚੈਪਟਰ ਪੜ੍ਹਾ ਰਹੇ ਹੈਗੇ ਆ? ਮੈਨੂੰ ਇਹ ਲੱਗਦਾ ਹੁੰਦਾ ਕਿ ਨਹੀਂ, ਮੈਂ ਮਤਲਬ ਇਹ ਹੱਕ ਨਹੀਂਗਾ ਵੀ ਮਤਲਬ ਕਿਉਂ ਕਰਦੇ ਆ।
ਹੂੰ
ਮੈਂ ਇਹ ਗੱਲ ਕਰਦਾ, ਕਰਨਾ ਸਹੀ ਢੰਗ ਨਾਲ ਚਾਹੀਦਾ, ਹਨਾ?
ਹੂੰ ਹੂੰ ਜੀ।
ਜੇ ਤੁਸੀਂ ਅਨੰਦਪੁਰ ਸਾਹਿਬ ਨੂੰ ਇੱਕ ਰੰਗ ਕਰਨਾ ਚਾਹੁੰਦੇ ਹੋ, ਵਾਈਟ ਕਲਰ ਕਰ ਦਿਓ, ਹਨਾ, ਸਾਰਾ ਕਰ ਦਿਓ, ਪਤਾ ਲੱਗੇ ਸਰਕਾਰ ਨੇ ਕਲਰ ਦਿੱਤਾ।
ਹੂੰ ਜੀ। ਹੂੰ
ਤੁਸੀਂ ਹੋਰ ਜਿੱਥੇ ਫਾਈਨੈਂਸ਼ਲੀ ਮਦਦ ਕਰਨੀ ਕਰਦੇ ਹੋ, ਪਰ ਤੁਸੀਂ ਇਹ ਇਹ ਸਾਬਤ ਕਰੋ ਵੀ ਜਿਹੜੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਆ, ਉਦੋਂ ਅਸੀਂ ਉੱਪਰ ਬੈਠੇ ਆ, ਇਹ ਕਿਹਨੂੰ ਖੁਸ਼ ਕਰੋਗੇ?
ਹੂੰ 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 ਜੀ ਹਾਂਜੀ, ਬਿਲਕੁਲ।
ਇਹ ਤਾਂ ਹਉਮੈ ਆ, ਹਨਾ?
ਹੂੰ
ਤੁਸੀਂ ਇਹ ਕਹੋ ਕਿ ਜਿਹੜੀ ਸੰਸਥਾ ਐਸਜੀਪੀਸੀ ਹੈਗੀ ਆ, ਅਸੀਂ ਉਹਦੇ ਮੁਤਾਬਕ ਹੀ ਆਪਣੇ ਸੇਵਾਵਾਂ ਦੇਵਾਂਗੇ, ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਹੀ, ਹਨਾ, ਇਹ ਕਰਾਂਗੇ।
ਹੂੰ ਹੂੰ ਹੂੰ
ਤੇ ਤੁਸੀਂ ਉਹਨੂੰ ਰਾਜਨੀਤਿਕ ਅਖਾੜਾ ਬਣਾ ਲਿਆ।
ਹੂੰ
ਤੁਸੀਂ ਹੁਣ ਦੀ ਇਲੈਕਸ਼ਨ ਲੜ ਰਹੇ ਹੈਗੇ, ਤੁਹਾਡੀ ਇਲੈਕਸ਼ਨ ਦੇ ਵਿੱਚ ਤੁਸੀਂ ਕਹਾਣੀਆਂ ਸੁਣਾ ਰਹੇ ਕਿ ਅਸੀਂ ਆਹ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ।
ਹਾਂਜੀ। ਹੂੰ ਹੂੰ
ਇਹ ਇਹ ਚੋਣਾਂ ਜਿੱਤਣ ਦਾ ਪ੍ਰੋਗਰਾਮ ਆ, ਹਨਾ? ਮਤਲਬ ਮੈਂ ਨਹੀਂ ਸੋਚਦਾ ਕਿ ਇਹ ਤੁਸੀਂ ਇੱਦਾਂ ਨਾ ਕਰੋ, ਇੱਦਾਂ ਨਾ ਕਰੋ ਵੀ ਇਹਦੇ ਨਾਲ ਜਿਹੜੀ ਤੁਹਾਡੀ ਵਡਿਆਈ ਨਹੀਂ ਬਣਨੀ।
ਹੂੰ ਹੂੰ ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਨੂੰ ਸੱਚੀ ਭਾਵਨਾ ਦੇ ਨਾਲ ਮਨਾਉਣਾ ਚਾਹੀਦਾ ਹੈ, ਨਾ ਕਿ ਕਿਸੇ ਰਾਜਨੀਤਿਕ ਡਰਾਮੇ ਦੇ ਨਾਲ। ਸਗੋਂ ਐਸਜੀਪੀਸੀ ਦੇ ਪੰਥਕ ਸਮਾਗਮਾਂ ਦੇ ਵਿੱਚ ਜੁੜਨਾ ਚਾਹੀਦਾ ਹੈ, ਗੁਰੂ ਜੀ ਦੇ ਤਿਆਗ ਨੂੰ ਯਾਦ ਰੱਖਣਾ ਚਾਹੀਦਾ ਹੈ, ਜਿਨ੍ਹਾਂ ਨੇ ਧਰਮ ਦੇ ਲਈ ਸਭ ਕੁਝ ਦਿੱਤਾ। ਅੱਜ ਪੰਥਕ ਏਕਤਾ ਨੂੰ ਬਚਾਓ, ਵੋਟ ਬੈਂਕ ਨਹੀਂ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦੇ ਰਿਹਾ ਕਿ ਆਪਾਂ ਹੋਰ ਅੱਗੇ ਵਧਾਈਏ ਪ੍ਰੋਗਰਾਮ ਨੂੰ। ਤੁਸੀਂ ਸਟੂਡੀਓ ਦੇ ਵਿੱਚ ਆਏ, ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਭਖਦੇ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।